ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel ਅਮਰ ਬਾਈ ਦੇ ਨਾਲ। ਇਸ ਟਾਈਮ ਅਸੀਂ ਪਹੁੰਚੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਬਿਲਕੁਲ ਸਾਹਮਣੇ ਯੂਟੀ ਮਾਰਕੀਟ ਦੇ back side Kabir park market ਦੇ ਵਿੱਚ ਟੀ ਫੋਰ you, ਜਿਨ੍ਹਾਂ ਦੀ ਚਾਹ ਬਹੁਤ ਮਸ਼ਹੂਰ ਹੈ, ਤੇ ਉਹਨਾਂ ਨਾਲ ਗੱਲ ਕਰਦੇ ਹਾਂ ਉਹ ਕੀ ਕਹਿਣਾ ਚਾਹੁੰਦੇ ਆ।
ਚੱਲ ਵੇ ਚਾਹ ਦੇ ਨਾਲ ਵੱਡੀਆਂ ਜਾਂ ਵੱਡੀਆਂ ਗਲਾਸੀਆਂ ਦੇ।
ਲਓ ਜੀ, ਬਰਫਾਂ ਵਾਲਾ ਪਾਣੀ ਪੀ ਕੇ ਠੰਡ ਕਾਲਜੇ ਪਾਓ। ਆਲੂ ਗੋਭੀ, ਮਟਰ ਪਨੀਰ, ਭੜਥਾ, ਸਾਗ ਸਰੋਂ ਦਾ। ਪੈਸੇ ਵੱਧ ਨਾ ਲਾਵਾਂਗੇ, ਇਲਾਇਚੀ ਵਾਲੀ ਸੌਂਫ ਪਾ ਕੇ ਵਧੀਆ ਚਾਹ ਪਿਲਾਵਾਂਗੇ ਜੀ, ਵਧੀਆ ਚਾਹ ਪਿਲਾਵਾਂਗੇ।
ਤੇਰਾ ਗਲੀ ਚਾਹ ਜੀ।
ਇਹ
ਇਹ ਸਰ ਜਵੈਣ ਪੈ ਲੱਗੀ ਹੈ, ਹਾਜ਼ਮੇ ਦਾ ਵੀ ਧਿਆਨ ਰੱਖੀਦਾ ਵਾ।
ਵੈਸੇ ਵੀ ਅੱਜ ਕੱਲ੍ਹ ਹਾਜ਼ਮੇ ਖਰਾਬ ਹੀ ਰਹਿੰਦੇ ਆ ਵੱਧ ਘੱਟ ਖਾ ਕੇ।
ਅਸੀਂ ਸਹੀ ਕਰ ਦਾਂਗੇ ਨਾ, ਸਾਡੀ ਚਾਹ ਪੀਓ, ਇੱਕਦਮ ਠੀਕ ਹੋ ਜਾਓਗੇ ਤੁਸੀਂ।
ਅੱਛਾ ਜੀ।
ਹੁਣ ਇਹ ਉਬਲਣਗੇ, ਆਪਣਾ ਟੇਸਟ ਛੱਡਣਗੇ, ਫਿਰ ਪੱਤੀ ਪਾਵਾਂਗੇ ਤੇ ਫਿਰ ਚੀਨੀ ਪਾਵਾਂਗੇ।
ਜ਼ਿਆਦਾ ਜ਼ਿਆਦਾਤਰ ਲੋਕ ਕਹਿੰਦੇ ਕਿ ਸਾਡਾ ਪੇਟ ਖਰਾਬ ਹੀ ਰਹਿੰਦਾ ਵਾ।
ਸਰ ਸਾਡੀ ਚਾਹ ਇਹੋ ਜਿਹੀ ਇੱਕ ਤਾਂ ਫਰੈਸ਼ ਬਣਾ ਕੇ ਦਿੰਦੇ ਹਾਂ ਬਿਲਕੁਲ, ਨਾਲੇ ਤੁਹਾਡੇ ਸਾਡੇ ਸਮੱਗਰੀ ਕਿੰਨੀ ਵਧੀਆ ਪਾਈ ਹੈ, ਇਹਦੇ ਨਾਲ ਇਹੀ ਕੋਈ ਗੱਲ ਨਹੀਂ ਹੋਊਗੀ।
ਤੇ ਭਾਈ ਜ਼ਿਆਦਾਤਰ ਲੋਕਾਂ ਨੂੰ ਗੈਸ ਬੜੀ ਹੁੰਦੀ ਚਾਹ ਪੀ ਕੇ।
ਸਰ ਮੇਰੇ ਕੋਲ ਤਾਂ ਖੁਸ਼ੀ ਨਾਲ ਪੀ ਕੇ ਜਾਂਦੇ, ਗੈਸ ਵਾਲੀ ਕੋਈ ਗੱਲ ਹੀ ਨਹੀਂ ਹੈ। ਕਿੰਨੇ ਫਲੇਵਰ ਦੀਆਂ ਚਾਹਾਂ ਮਿਲਦੀਆਂ ਇੱਥੇ। ਅਸੀਂ ਇੱਕ ਹਰਬਲ ਚਾਹ ਬਣਾਉਂਦੇ ਆ ਸਰ, ਉਹ ਤੁਹਾਡੇ ਗਲੇ ਲਈ, ਸਟਮਕ ਲਈ ਬਹੁਤ ਵਧੀਆ ਹੁੰਦੀ ਹੈ। ਹਰਬਲ ਚਾਹ ਤੁਹਾਨੂੰ ਹਰ ਦੁਕਾਨ ਤੇ ਨਾ ਗ੍ਰੀਨ ਮਿਲੂਗੀ, ਵਿਦਆਊਟ ਮਿਲਕ ਮਿਲੇਗੀ। ਇੱਕ ਸਾਡੀ ਟੀ ਫੋਰ you ਦੇ ਮਿਲੂਗੀ ਤੁਹਾਨੂੰ ਹਰਬਲ ਚਾਹ, ਜਿਸ 'ਚ ਮਿਲਕ ਵੀ ਹੋਏਗਾ। ਤੁਹਾਡੀ ਸਿਹਤ ਦਾ ਵੀ ਧਿਆਨ ਰੱਖਿਆ ਜਾਏਗਾ, ਤੁਹਾਡੇ ਸਵਾਦ ਦਾ ਵੀ ਧਿਆਨ ਰੱਖਿਆ ਜਾਏਗਾ।
ਠੀਕ ਹੈ ਜੀ। ਕਿੰਨੇ ਕੁ ਸਮੇਂ ਚਾਹ ਬਣ ਜਾਏਗੀ?
ਬਸ ਤਿਆਰ ਹੈ।
ਭਾਈ ਤੁਹਾਡੀ ਘਰ ਵਾਲੀ ਤਾਂ ਖੁਸ਼ ਹੋਣੀ ਤੁਹਾਡੇ ਤੋਂ ਪੂਰੀ।
ਘਰ ਵਾਲੀਆਂ ਕਦੀ ਖੁਸ਼ ਹੋ ਸਕਦੀਆਂ?
ਨਹੀਂ ਖੁਸ਼?
ਨਹੀਂ ਨਹੀਂ, ਬਹੁਤ ਵਧੀਆ, ਖੁਸ਼ ਹੈ। ਆ ਦੇਖੋ ਮੇਰੇ ਨਾਲ ਹੀ ਕੰਮ ਕਰ ਰਹੀ ਹੈ, ਪਰਾਂਠੇ ਲਾ ਰਹੀ ਹੈ।
ਠੀਕ ਹੈ। ਤੇ ਤੇ ਤੁਹਾਡੇ ਮੰਮੀ ਵੀ ਇੱਥੇ, ਤੁਹਾਡੇ ਮੰਮੀ ਵੀ ਪਹੁੰਚੇ ਆ ਕਿ ਇੱਕ ਸਕੂਲ ਦੇ ਪ੍ਰਿੰਸੀਪਲ ਨੇ।
ਰਾਤੀ ਕਹਿ ਦਿੰਦੀ ਮੈਂ ਨਹੀਂ ਜਾਣਾ।
ਤੁਸੀਂ ਦੇਖ ਸਕਦੇ ਚਾਹ ਬਣ ਕੇ ਤਿਆਰ ਹੈ ਤੇ ਗਲਾਸਾਂ 'ਚ ਪੈ ਰਹੀ ਆ। ਇੱਕ ਗਲਾਸ 'ਚ ਪੈ ਗਈ ਆ ਤੇ ਦੂਸਰੇ ਗਲਾਸ 'ਚ ਪਾ ਦਿੱਤੀ ਆ। ਤੇ ਜ਼ਿਆਦਾਤਰ ਦੇਖਿਆ ਜਾਂਦਾ ਕਿ ਚਾਹ ਵਾਲੀਆਂ ਦੁਕਾਨਾਂ 'ਤੇ ਛੋਟੇ ਛੋਟੇ ਗੱਤੇ ਦੇ ਗਲਾਸ ਰੱਖੇ ਹੁੰਦੇ ਜਿਹੜੇ ਸਾਹਮਣੇ ਪਿਆ ਵਾ। ਤੇ ਤੁਸੀਂ ਇਹ ਦੇਖ ਸਕਦੇ ਕੱਚ ਦਾ ਗਲਾਸ ਜਿਹੜਾ ਕਿੱਡਾ ਵੱਡਾ ਵਾ, ਦੋ ਗੁਣਾ ਵੱਧ ਜਿਹੜੀ ਚਾਹ 'ਚ ਪੈਂਦੀ ਆ। ਤੇ ਜਿਹੜਾ ਇਹ ਗਲਾਸ ਆ, ਇਹਦੇ ਵਿੱਚ ਬਿਲਕੁਲ ਹੀ ਛੋਟੀ ਜਿਹੀ ਗਲਾਸੀ ਜਿਹੀ ਆ ਤੇ ਥੋੜ੍ਹੀ ਚਾਹ ਪੈਂਦੀ ਆ ਤੇ ਬੰਦਾ ਖੁਸ਼ ਵੀ ਨਹੀਂ ਹੁੰਦਾ। ਤੇ ਤੁਸੀਂ ਚਾਹ ਦੇਖੋ ਤੇ ਗਲਾਸ ਦੇਖੋ, ਚਾਹ ਬਣ ਕੇ ਤਿਆਰ ਆ। ਤੇ ਪਰੌਂਠਿਆਂ ਦੇ ਵਾਸਤੇ ਜਿਹੜੇ ਕਿ ਪਿਆ ਪਿਆਜ਼ ਆ ਬਰੀਕ ਬਰੀਕ ਕੱਟੇ ਜਾ ਰਹੇ ਆ, ਆਲੂ ਵੀ ਛਿੱਲੇ ਜਾ ਰਹੇ ਆ। ਤੇ ਹੁਣ ਜਿਹੜਾ ਕਿ ਆਲੂ ਛਿੱਲ ਕੇ ਇਹਨਾਂ ਦੇ ਵਿੱਚ ਪਿਆਜ਼ ਮਸਾਲੇ ਜਿਹੜੇ ਕਿ ਉਹ ਪਾਏ ਜਾਣੇ ਆ। ਆਲੂਆਂ ਦੇ ਪਰਾਂਠੇ ਵਾਸਤੇ ਆਲੂ ਤਿਆਰ ਹੋ ਰਹੇ ਆ। ਭਾਜੀ ਕੀ ਕਹਿਣਾ ਚਾਹੋਗੇ?
ਉਹਦਾ ਪਰੌਂਠਾ ਬਣਨ ਲੱਗਾ ਭਾਜੀ, ਨਾ ਬਹੁਤਾ ਵੱਡਾ ਸਾਈਜ਼ ਹੋਊਗਾ ਨਾ ਬਹੁਤਾ ਛੋਟਾ, ਗਾਹਕ ਜਿੰਨਾ ਸੈਟੀਸਫਾਈ ਹੁੰਦਾ ਉਹ ਸਾਈਜ਼ ਬਣਾਈਦਾ ਵਾ।
ਠੀਕ ਹੈ।
ਦੋ ਚਮਚ ਜਿਹੜੇ ਆ ਆਲੂ ਦਾ ਮਟੀਰੀਅਲ ਉਹਦੇ ਪੈ ਗਏ ਪਰਾਂਠੇ ਦੇ ਵਿੱਚ। ਇਹ ਹੁਣ ਬਣਨ ਜਾ ਰਿਹਾ ਪਰਾਂਠਾ। ਇਹ ਇਹ ਹੋ ਗਿਆ ਜੀ ਗੋਲ। ਲਓ ਜੀ, ਪੇੜਾ ਤਿਆਰ ਆ।
ਭਾਈ, ਤੁਹਾਨੂੰ ਦੱਸਣਾ ਚਾਹਾਂਗਾ,
ਹੱਥਾਂ ਦੇ ਹੱਥਾਂ ਦੇ ਨਾਲ ਹੀ ਦੇਖੋ ਗੋਲ ਕਰਤਾ ਆ, ਨੱਪ ਨੱਪ ਕੇ।
ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਸਾਨੂੰ ਕਸਟਮਰ ਕਹਿੰਦੇ ਨੇ ਕਿ ਤੁਸੀਂ ਬੰਦੇ ਰੱਖ ਲਓ ਤੇ ਆਪ ਗੱਲੇ ਤੇ ਬਹਿ ਜਾਓ, ਪਰ ਅਸੀਂ ਨਹੀਂ ਬਹਿੰਦੇ ਕਿਉਂਕਿ ਅਸੀਂ ਗਾਹਕ ਨੂੰ ਆਪਣੇ ਹੱਥ ਦਾ ਸਵਾਦ ਖਵਾਉਣਾ ਚਾਹੁੰਦੇ। ਅਸੀਂ ਕ- ਭਰੋਸਾ ਨਹੀਂ ਕਰਦੇ ਕਿਸੇ ਦੇ ਕੋਲ ਕਿਹੋ ਜਿਹਾ ਸਵਾਦ।
ਜੀ।
ਅਸੀਂ ਆਪ ਸਫਾਈ ਪਸੰਦ ਆ, ਸੋ ਉਹੀ ਸਵਾਦ ਲੋਕਾਂ ਨੂੰ ਖਵਾਈਦਾ ਵਾ।
ਜ਼ਿਆਦਾਤਰ ਇਹ ਦੱਸਣਾ ਚਾ- ਚਾਹਾਂਗਾ ਮੈਂ ਕਿ ਜ਼ਿਆਦਾਤਰ ਅੱਜ ਕੱਲ੍ਹ ਦੀਆਂ ਕੁੜੀਆਂ ਜਾਂ ਜਿਹੜੀਆਂ ਜਨਾਨੀਆਂ, ਉਹਨਾਂ ਨੂੰ ਗੋਲ ਜਿਹੜੀ ਰੋਟੀ ਬਣਾਉਣੀ ਨਹੀਂ ਆਉਂਦੀ। ਤੇ ਆਹ ਦੇਖੋ, ਜਿਹੜੇ ਭਾਜੀ ਉਹਨਾਂ ਦੇ ਮਿਸਿਜ ਆ, ਉਹਨਾਂ ਨੇ ਪੂਰਾ ਗੋਲ ਪਰਾਂਠਾ ਜਿਹੜਾ ਬਣਾਤਾ, ਉਹ ਤਿਆਰ ਕਰਤਾ ਵਾ ਤਵੇ ਵਾਂਗੂ ਗੋਲ। ਆਹ ਤੁਸੀਂ ਦੇਖ ਸਕਦੇ ਹੋ। ਇਹ ਵੀ ਚੀਜ਼ ਦੇਖ ਸਕਦੇ ਹੋ ਕਿ ਜਿੱਥੇ ਸਫਾਈ ਦਾ ਧਿਆਨ ਰੱਖਿਆ ਜਾਂਦਾ ਵਾ, ਕਿਤੇ ਪਰਾਂਠੇ ਵਿੱਚ ਜਾਂ ਸਬਜ਼ੀ ਵਿੱਚ ਕਈ ਕੋਈ ਵੀ ਚੀਜ਼ ਬਣਾ ਰਹੇ ਉਹਦੇ ਵਿੱਚ ਵਾਲ ਨਾ ਪੈ ਜਾਣ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਿਰ ਤੇ ਕੱਪੜਾ ਵੀ ਜਿਹੜਾ ਕਿ ਬੰਨਿਆ ਹੋਇਆ ਤੇ ਬੜੇ ਹੀ ਸਫਾਈ ਦਾ ਧਿਆਨ ਰੱਖਿਆ ਜਾ ਰਿਹਾ ਵਾ। ਤੇ ਪਰੌਂਠਾ ਜਿਹੜਾ ਕਿ ਬਣ ਕੇ ਤਿਆਰ ਹੋ ਗਿਆ ਵਾ ਤੇ ਇਹ ਦਿਖਾ ਸਕਦੇ ਤੁਸੀਂ ਕਿ ਇੱਕ ਗੱਲ ਹੋਰ ਦਿਖਾਵਾਂਗੇ, ਹੱਥ ਦੇ ਨਾਲ ਹੀ ਪਰਾਂਠੇ ਨੂੰ ਪਲਟਦਾ ਵਾ। ਤੇ ਜ਼ਿਆਦਾਤਰ ਲੋਕੀ ਜਿਹੜੇ ਸਿੱਪੀਆਂ ਫੜ ਕੇ ਜਾਂ ਹੋਰ ਆ, ਉਹਦੇ ਨਾਲ ਪਰਾਂਠੇ ਜਿਹੜੇ ਪਲਟਦੇ ਆ। ਇਹ ਦੇਖੋ ਤੁਸੀਂ, ਇਹ ਕਹਿੰਦੇ ਆ ਕਿ ਪੰਜਾਬ ਦੀ ਸ਼ੇਰਨੀ, ਚੀਜ਼ ਗਰਮ ਹੋਵੇ ਭਾਵੇਂ ਠੰਡੀ ਹੋਵੇ, ਹੱਥਾਂ ਦੇ ਨਾਲ ਹੀ। ਆਹ ਲਓ ਜੀ, ਪਰਾਂਠਾ ਤਿਆਰ। ਇਹ ਟਮਾਟਰ ਵੀ ਕੱਟਿਆ ਜਾ ਰਿਹਾ। ਭਾਜੀ, ਇੱਕ ਟਮਾਟਰ ਦਾ ਗਾਣਾ ਆਇਆ ਵਾ, ਕੀ ਸੀ?
ਓਹੋ ਟਮਾਟਰ ਬੜੇ ਮਜ਼ੇਦਾਰ।
ਹੋ ਹੋ ਟਮਾਟਰ ਬੜੇ ਮਜ਼ੇਦਾਰ, ਹੋ ਹੋ ਟਮਾਟਰ। ਬਸ ਇੱਥੋਂ ਹੀ ਹੁੰਦਾ ਸਾਰਿਆਂ ਨੂੰ, ਇੱਥੋਂ ਤੱਕ ਆਉਂਦਾ। ਗਾੜੀ ਗਾੜੀ ਕੀ ਹੈਗਾ ਵਾ?
ਉਹ ਨਹੀਂ ਪਤਾ।
ਉਹ ਨਹੀਂ ਪਤਾ ਹੈਗਾ।
ਭਾਈ, ਮੈਂ ਤੇਲ ਪਾ ਦੇ ਲੱਗਾ ਜੀ। ਤੇਲ ਪਾਉਣਾ।
ਕੌਣ ਉਹ ਵੀ ਆ ਗਏ, ਮਟਰ ਵੀ ਆ ਗਏ, ਤੇਲ ਰਿਫਾਈਨ ਜਿਹੜਾ ਪੈ ਗਿਆ ਵਾ। ਤੇ
ਹੁਣ ਅਸੀਂ ਲਾਵਾਂਗੇ ਜੀ, ਆ ਪੈ ਲੱਗਾ ਜੀ ਪਿਆਜ਼।
ਪਿਆ ਇਹ ਪਿਆਜ਼ ਆ ਗਿਆ ਜੀ।
ਇਹਨੂੰ ਅਸੀਂ ਥੋੜਾ ਜਿਹਾ ਕਰਾਂਗੇ ਫਰਾਈ, ਨਾਲ ਪਾਵਾਂਗੇ ਥੋੜੇ ਜਿਹੇ ਸਵੀਟ ਕੋਰਨ।
ਲਓ ਜੀ, ਮਕਈ ਵੀ ਆ ਗਈ ਜੀ।
ਨਾਲ ਪਾਵਾਂਗੇ ਥੋੜੇ ਜਿਹੇ ਮਟਰ।
ਮਟਰ ਵੀ ਆ ਗਏ ਜੀ।
ਨਾਲ ਪਾਵਾਂਗੇ ਥੋੜੀ ਜਿਹੀ ਸ਼ਿਮਲਾ।
ਸ਼ਿਮਲਾ ਮਿਰਚ ਵੀ ਆ ਗਈ ਜੀ।
ਅੰਚੋ ਮਾਈਕ ਥੋੜਾ ਪਿੱਛੇ ਕਰ, ਅੱਗ ਕੱਢਾਂਗੇ।
ਸ਼ਿਮਲਾ ਵੀ ਘੁਮਾਤੀ ਜੇ, ਮਟਰ ਵੀ ਘੁਮਾਤੇ ਜੇ ਤੇ ਮਕਈ ਵੀ ਘੁਮਾਤੀ ਜੇ ਤੇ ਪਿਆਜ਼ ਵੀ ਨਾਲ ਹੀ।
ਥੋੜਾ ਫਰਾਈ ਹੋ ਜਾਏਗਾ ਤੇ ਥੋੜਾ ਜਿਹਾ ਟਮਾਟਰ ਵਿੱਚ ਪਾਵਾਂਗੇ।
ਇਹ ਲਓ, ਟਮਾਟਰ ਵੀ ਆ ਗਿਆ। ਤੇ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗਾ, ਭਾਜੀ ਵੀ ਘੁੰਮਦੇ ਪਏ ਜੇ। ਆ ਦੇਖੋ, ਆ ਦੇਖੋ, ਇਹ ਲਓ।
ਇਹ ਥੋੜੀ ਜਿਹੀ ਪਾਵਾਂਗੇ ਜਿੰਜਰ ਗਾਰਲਿਕ ਪੇਸਟ।
ਲਓ ਜੀ, ਅਦਰਕ ਵੀ ਆ ਗਿਆ ਜੇ।
ਤੇ ਭਾਜੀ, ਤੁਸੀਂ ਕਿਉਂ ਘੁੰਮਦੇ ਪਏ ਜੇ?
ਇਹ ਤੜਕਾ ਲਾਉਂਦਾ ਜ਼ੋਰ ਤੇ ਭਾਜੀ ਲੱਗਦਾ ਹੀ ਹੈ ਨਾ।
ਇਹ ਹੁਣ ਜਿਹੜਾ ਪਨੀਰ ਆ ਬਿਜਲੀ ਕੱਸ ਹੋ ਗਿਆ।
ਕਿੱਥੇ?
ਇਹ ਕੀ ਕਰਦੇ ਪਏ ਜੇ?
ये हम ग्रेट कर रहे हैं पनीर। ग्रेट करके हम पनीर की भुर्जी में ऐड करेंगे।
ਲਓ ਜੀ, ਪਨੀਰ ਜਿਹੜਾ ਵਾ ਉਹ ਬਿਲ- ਬਿਲਕੁਲ ਗ੍ਰੇਟ ਆ ਜਿਹੜਾ ਹੋ ਗਿਆ ਵਾ। ਤੇ ਹੁਣ ਆਪਾਂ ਚੱਲਦੇ ਹਾਂ ਖਾਣੇ ਤੁਹਾਨੂੰ।
ਇਹ ਤੜਕਾ ਭੁੱਜ ਗਿਆ, ਹੁਣ ਅਸੀਂ ਇਹਦੀ ਸੌਸ ਬਣਾਵਾਂਗੇ ਥੋੜੀ ਜਿਹੀ ਪਨੀਰ ਭੁਰਜੀ ਦੀ। ਇਹ ਤੁਸੀਂ ਏਦਾਂ ਭੁਰਜੀ ਬਣਦਿਆਂ ਪਹਿਲੀ ਵਾਰੀ ਵੇਖੀ ਹੋਏਗੀ।
ਲਓ ਜੀ, ਇਹ ਵੱਖਰੇ ਹੀ ਤਰੀਕੇ ਨਾਲ ਜਿਹੜੀ ਕਿ ਭੁਰਜੀ ਜਿਹੜੀ ਪਨੀਰ ਦੀ ਬਣਾਈ ਜਾਂਦੀ ਆ।
ਹੁਣ ਇਹ ਨਮਕ ਪੈਣ ਲੱਗਾ ਜੀ, ਇਹ ਹਲਦੀ ਪਾਤੀ ਜੀ, ਇਹ ਥੋੜੀ ਜਿਹੀ ਚਿੱਲੀ ਫਲੇਕਸ ਪੈਣਗੇ, ਇਹ ਪਏਗਾ ਮਸਾਲਾ, ਥੋੜਾ ਜਿਹਾ ਲੂਣ।
ਇਹ ਕਿਹੜਾ ਕਿਹੜਾ ਮਸਾਲਾ ਪਾ ਰਹੇ ਹੋ?
ਇਹ ਸੀਕਰਟ ਮਸਾਲੇ ਨੇ ਥੋੜੇ ਜਿਹੇ, ਬਸ ਰੇਸ਼ੋ ਸੈੱਟ ਕੀਤੀ ਹੋਈ ਹੈ ਕਿੰਨਾ ਮਸਾਲਾ ਕਿਹੜਾ ਪੈਣਾ, ਔਰ ਗਾਹਕ ਨੂੰ ਸਵਾਦ ਆ ਜਾਏਗਾ।
ਪਾਣੀ ਜਿਹੇ ਵਰਗਾ ਚਿੱਟਾ ਪਾਇਆ ਸੀ ਤੁਸੀਂ ਕੁਝ।
ਉਹ ਦੁੱਧ ਹੀ ਜੀ।
ਅੱਛਾ, ਦੁੱਧ ਪਾਇਆ ਜੀ।
ਔਰ ਹੁਣ ਇਹ 'ਚ ਪਨੀਰ ਘੱਟ ਹੀ ਆ। ਹੁਣ ਇਹ 'ਚ ਪਨੀਰ ਪਾ ਲੱਗੇ ਆਪਾਂ।
ਆ ਲਓ ਜੀ,
ਇਹ ਦੇਖੋ ਜੀ, ਪੂਰਾ ਕੱਦੂਕਸ ਕੱਦੂਕਸ ਕਰਕੇ।
ਇਹ ਪਨੀਰ ਪੈ ਗਿਆ ਜੀ।
ਅਸੀਂ ਆਪ ਫਾਲਤੂ ਨਹੀਂ ਬੋਲਾਂਗੇ ਜੀ, ਇਹ ਪਨੀਰ ਦੀ ਭੁਰਜੀ ਬੋਲ ਕੇ ਦੱਸੂਗੀ ਤੁਹਾਨੂੰ, ਰੰਗ ਦੱਸੂਗਾ ਉਹਦਾ।
ਇਹ ਪਨੀਰ ਵੀ ਪੈ ਗਿਆ। ਇਹ ਬੋ ਇਹ ਬੋਲਦੀ ਹੈ ਜੀ?
ਹਾਂਜੀ, ਇਹ ਬੋਲੇਗੀ ਜਦੋਂ ਬਣੇਗੀ। ਔਰ ਇਹ ਥੋੜਾ ਜਿਹਾ ਆਪਾਂ ਬਟਰ ਵਿੱਚ ਐਡ ਕਰਤਾ, ਠੀਕ ਹੈ ਜੀ।
ਲਓ ਜੀ, ਦੇਸੀ ਘਿਓ ਵੀ ਪੈ ਗਿਆ ਜੀ।
ਨਹੀਂ, ਬਟਰ ਹੀ ਜੀ।
ਅੱਛਾ, ਬਟਰ ਸੀ।
ਹਾਂਜੀ,
ਅੱਛਾ, ਉਹ ਮੱਖਣ ਹੁੰਦਾ ਵਾ ਜੀ?
ਮੱਖਣ, ਅਮੂਲ ਦਾ ਮੱਖਣ ਜੀ।
ਅੱਛਾ, ਅਮੁਲ ਦਾ ਮੱਖਣ। ਨਹੀਂ, ਮੈਨੂੰ ਨਹੀਂ ਪਤਾ ਸੀ ਕਿ ਇਹ ਮੱਖਣ, ਬਟਰ ਨੂੰ ਮੱਖਣ ਕਹਿੰਦੇ ਆ।
ਚਲੋ ਲੱਗ ਗਿਆ ਭਾਈ ਤੁਹਾਨੂੰ ਪਤਾ।
ਮੈਨੂੰ ਅੱਜ ਪਤਾ ਲੱਗ ਗਿਆ ਕਿ ਬਟਰ ਨੂੰ ਮੱਖਣ ਕਹਿੰਦੇ ਆ।
ਲਓ ਜੀ,
ਭਾਜੀ ਘੜੀ ਮੁੜੀ ਫਰਿੱਜ 'ਚ ਵੜ ਜਾਂਦੇ ਆ। ਆ ਗਏ ਜੀ ਫਿਰ ਵਾਪਸ।
ਸਮੱਗਰੀ ਤੇ ਲਿਆਣੀ ਪੈਂਦੀ ਹੈ ਨਾ ਭਾਜੀ।
ਤੁਸੀਂ ਦੇਖ ਸਕਦੇ ਹੋ ਪਨੀਰ ਦੀ ਭੁਰਜੀ ਤਿਆਰ ਆ ਤੇ ਪਲੇਟ ਦੇ ਵਿੱਚ ਪਾਈ ਜਾ ਰਹੀ ਆ। ਤੇ ਬ੍ਰੈਡ ਵੀ ਜਿਹੜੇ ਤਲ ਕੇ ਮੱਖਣ ਲਗਾ ਕੇ ਉਹਨਾਂ ਨੂੰ ਪਲੇਟ ਦੇ ਵਿੱਚ ਰੱਖਤਾ ਆ ਤੇ ਪਲੇਟ ਪੂਰੀ ਤਰ੍ਹਾਂ ਤਿਆਰ ਕਰ ਦਿੱਤੀ ਗਈ ਆ। ਤੇ ਜਿਹੜੇ ਬਾਹਰ ਗਾਹਕ ਬੈਠੇ ਆ, ਤੁਸੀਂ ਦੇਖ ਸਕਦੇ ਹੋ, ਉਹਨਾਂ ਨੂੰ ਪਲੇਟ ਦੇ ਦਿੱਤੀ ਆ ਤੇ ਉਹਨਾਂ ਨੂੰ ਪੁੱਛਦੇ ਆ ਕਿਸ ਤਰ੍ਹਾਂ ਦਾ ਸਵਾਦ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਜਿਸ ਤਰ੍ਹਾਂ ਕਿ ਤੁਸੀਂ ਇੱਥੇ ਆਏ ਜੇ, ਪਨੀਰ ਭੁਰਜੀ, ਬ੍ਰੈਡ ਹਨਾ, ਨਾਲ ਚਟਨੀ ਵੀ ਆ ਤੇ ਤੁਸੀਂ ਖਾ ਰਹੇ ਹੋ, ਕੀ ਕਹਿਣਾ ਚਾਹੋਗੇ?
ਹੂੰ ਹਾਂਜੀ ਹਾਂਜੀ। ਹਾਂਜੀ। ਅਤੇ
ਸਭ ਤੋਂ ਪਹਿਲੇ ਆਪਣਾ ਨਾਮ, ਕਿੱਥੋਂ ਆਏ ਤੁਸੀਂ?
ਮੇਰਾ ਨਾਮ ਵਿਸ਼ਵਾਸ ਪਾਠਕ ਹੈ। ਅਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿਦਿਆਰਥੀ ਹਾਂ। ਅਸੀਂ ਲੋਅ ਡਿਪਾਰਟਮੈਂਟ ਤੋਂ ਆਏ ਹਾਂ ਦੋਵੇਂ ਜਾਣੇ।
ਤੇ ਇੱਥੇ ਹੀ ਕਿਉਂ? ਕਿਉਂਕਿ ਯੂਨੀਵਰਸਿਟੀ ਅੰਦਰ ਕੰਟੀਨਾਂ ਵੀ ਹੈਗੀਆਂ ਵਾ, ਮੈਸ ਵੀ ਹੈਗੀ ਆ, ਤੇ ਬਾਹਰ ਹੀ ਇੱਥੇ ਆ ਅਹ ਖਾਣ ਕਿਉਂ ਆਏ?
ਹੂੰ ਹਾਂਜੀ। ਇਹਦਾ ਮਤਲਬ ਕਿ ਇਹਦਾ ਪਨੀਰ ਭੁਰਜੀ ਦਾ ਸਵਾਦ ਪੂਰੇ ਘਰ ਵਰਗਾ ਸਵਾਦ ਹੈ।
ਜੀ।
ਇਹ ਸਵਾਦ ਸਾਨੂੰ ਯੂਨੀਵਰਸਿਟੀ ਦੇ ਅੰਦਰੋਂ ਵੀ ਨਹੀਂ ਲੱ ਲੱਭਿਆ ਅਤੇ ਬਾਹਰੋਂ ਵੀ ਨਹੀਂ ਲੱਭਿਆ।
ਅੱਛਾ, ਯਾਨੀ ਕਿ ਬਾਹਰ ਦੁਕਾਨਾਂ ਹੋਰ ਵੀ ਹੈਗੀਆਂ, ਉਹ ਸਵਾਦ ਨਹੀਂ ਮਿਲਿਆ ਜੋ ਇੱਥੇ ਮਿਲਿਆ।
ਹਾਂਜੀ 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 ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਨੇ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਟੂਡੈਂਟਸ?
ਮਤਲਬ ਕਿ ਉਹ ਬਾਹਰ ਮਤਲਬ ਕਿ ਅੰਦਰਲੀ ਗੰਦੀ ਰੋਟੀ ਛੱਡ ਕੇ ਇੱਥੇ ਆਪਣੀ ਵਧੀਆ ਕੁਆਲਿਟੀ ਵਾਲੀ ਰੋਟੀ ਖਾਣ। ਹਾਂਜੀ।
ਤੁਸੀਂ ਕਹੋਗੇ?
ਕਹਿ ਦੇ ਕੁਝ।
ਨਹੀਂ, ਕਾਫੀ ਵਧੀਆ ਹੈ ਸਵਾਦ ਵਗੈਰਾ ਇੱਥੋਂ ਦਾ। ਅੰਦਰ ਜਿੱਦਾਂ ਕੁਆਲਿਟੀ ਵਗੈਰਾ ਕਾਫੀ ਘੱਟ, ਮਤਲਬ ਕਿ ਵਧੀਆ ਨਹੀਂ ਹੁੰਦੀ। ਇੱਥੇ ਸਾਨੂੰ ਕੁਆਲਿਟੀ ਵੀ ਮਿਲਦੀ ਹੈ ਅਤੇ ਕੁਆਂਟਿਟੀ ਵੀ ਕਾਫੀ ਵਧੀਆ ਆ ਅਤੇ ਸਵਾਦ ਵੀ ਹੈ। ਅਤੇ ਬਸ ਆਪਾਂ ਇਹੀ ਕਹਾਂਗੇ ਕਿ ਵਿਦਿਆਰਥੀ ਆਉਣ, ਇੱਥੇ ਟਰਾਈ ਕਰਨ ਇੱਕ ਵਾਰੀ ਆ ਕੇ ਅਤੇ ਜੋ ਵਧੀਆ ਲੱਗਦਾ ਅਤੇ ਕਾਫੀ ਵਧੀਆ ਚੀਜ਼ ਆ।
ਪਰ ਜੇ ਦੇਖਿਆ ਜਾਵੇ ਬਾਹਰ ਹੋਰ ਵੀ ਦੁਕਾਨਾਂ ਹੈਗੀਆਂ ਵਾ ਤੇ ਉੱਥੇ ਵੀ ਪਨੀਰ ਭੁਰਜੀ ਵੀ ਬਣਦੀ ਆ, ਪਰਾਂਠੇ ਵੀ ਬਣਦੇ ਆ। ਤੁਸੀਂ ਇੱਥੇ ਹੀ ਆਏ, ਜਿਸ ਤਰ੍ਹਾਂ ਕਿ ਤੁਹਾਡੇ ਦੋਸਤ ਵੀ ਇੱਥੇ ਆਏ ਤੁਹਾਡੇ ਨਾਲ।
ਹਾਂਜੀ ਹਾਂਜੀ, ਆਪਾਂ ਮਤਲਬ ਕਿ ਇੱਥੇ ਰਹਿੰਦੇ ਹਾਂ ਕਬੀਰ ਪਾਰਕ ਅਤੇ ਸਾਡਾ ਰੋਜ਼ ਮਤਲਬ ਕਿ ਇੱਥੇ ਸਾਡਾ ਨਾਸ਼ਤਾ ਵਗੈਰਾ ਇੱਥੇ ਹੀ ਹੁੰਦਾ ਵਾ।
ਠੀਕ ਹੈ।
ਅਤੇ ਇੱਥੇ ਉਹ ਹੈ ਕਿ ਕੁਆਲਿਟੀ ਵਗੈਰਾ ਕਾਫੀ ਹੈ, ਹਾਈਜੀਨ ਵਗੈਰਾ ਬੜੀ ਮੇਨਟੇਨ ਕਰਕੇ ਰੱਖੀ ਹੋਈ ਹੈ ਇੱਥੇ ਅਤੇ ਕਾਫੀ ਵਧੀਆ ਹੈ ਇੱਥੋਂ ਦੀ।
ਤੇ ਸਭ
ਅਤੇ ਬਾਕੀ ਇੱਧਰ ਬਾਕੀ ਆਪਾਂ ਹੋਰ ਕਿਤੇ ਵੀ ਖਾ ਕੇ ਦੇਖੇ, ਤੁਹਾਡੇ ਮਤਲਬ ਕਿ ਪੇਟ ਵਗੈਰਾ ਖਰਾਬ ਹੋ ਗਏ ਜਾਂ ਇੱਦਾਂ ਕੁਛ ਹੋ ਗਿਆ, ਅਤੇ ਬਟ ਇੱਥੇ ਹੈ ਕਿ ਵਧੀਆ ਕੁਆਲਿਟੀ ਮਿਲਦੀ ਸਾਨੂੰ ਅਤੇ ਬਸ ਨਾਲੇ ਕੁਆਲਿਟੀ ਕੁਆਂਟਿਟੀ ਵੀ ਵਧੀਆ ਵਾ।
ਇਹ ਚਟਨੀ ਜਿਹੜੀ ਗ੍ਰੀਨ ਇਹ ਪੈ ਗਈ ਹੋਈ ਆ ਤੇ ਇਹ ਪਰਾਂਠਾ ਵੀ ਆ ਗਿਆ। ਲਓ ਜੀ, ਜਿਹੜਾ ਕਿ ਫੇਮਸ ਹਰ ਇੱਕ ਦਾ ਮਨ ਵੀ ਪਸੰਦ ਨਿੰਬੂ ਦਾ ਤੇ ਅੰਬ ਦਾ ਅਚਾਰ, ਉਹ ਵੀ ਆ ਗਿਆ। ਤੇ ਹੁਣ ਦੇਖਦੇ ਹਾਂ ਕੀ ਪਾਉਣ ਲੱਗੇ ਭਾਜੀ। ਆ ਲਓ ਜੀ, ਮੱਖਣ ਵੀ ਆ ਗਿਆ। ਭਾਜੀ, ਹੋਰ ਕੀ ਪਾਈ ਜਾਣਾ ਜੇ?
ਭਾਜੀ, ਗਾਹਕ ਨੂੰ ਖੁਸ਼ ਕਰਕੇ ਭੇਜਾਂਗੇ।
ਇਹ ਇਹ ਮੱਗੇ ਵਾਲਾ ਦਹੀਂ ਇਹ ਵੀ ਆ ਗਿਆ ਜੀ।
ਇਹ ਦਹੀਂ ਪਾ,
ਆ ਲਓ ਜੀ,
ਇਹ ਸਾਡੀ ਥਾਲੀ ਤਿਆਰ ਹੈ ਜੀ।
ਥਾਲੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਰਾਂਠੇ ਨਾਲ ਤਿੰਨ ਆਈਟਮਾਂ, ਜਿਹੜੀਆਂ ਕਿ ਚਟਨੀ ਵੀ ਆ, ਅਚਾਰ ਵੀ ਆ, ਦਹੀਂ ਵੀ ਆ ਤੇ ਆਲੂ ਵਾਲਾ ਪਰੌਂਠਾ ਵੀ ਤਿਆਰ ਆ। ਤੇ ਹੁਣ ਚਮਚਾ ਵੀ ਆਉਣ ਲੱਗਾ, ਜਿਹੜਾ ਕਿ ਹਰ ਇੱਕ ਦਫ਼ਤਰਾਂ ਦੇ ਵਿੱਚ ਵੀ ਤੁਸੀਂ ਵੇਖੋਗੇ ਚਮਚਾ ਜਿਹੜਾ ਮਸ਼ਹੂਰ ਹੁੰਦਾ ਵਾ, ਪਰ ਇਹ ਚਮਚਾ ਜਿਹੜਾ ਵਾ ਪਰਾਂਠੇ ਦੇ ਨਾਲ ਮਸ਼ਹੂਰ ਆ। ਅੱਛਾ ਕਾਕੇ, ਜਿਸ ਤਰ੍ਹਾਂ ਕਿ ਇਸ ਦੁਕਾਨ ਤੇ ਪਰਾਂਠਾ ਕਰਾਇਆ, ਕਿਹੜਾ ਪਰਾਂਠਾ ਕਰਾਇਆ ਵਾ?
ਆਲੂ ਵਾਲਾ।
ਤੇ ਇੱਥੇ ਆ ਕੇ ਹੀ ਪਰਾਂਠਾ ਕਿਉਂ ਖਾ ਰਹੇ ਆ?
ਘਰ ਦੇ ਪਸੰਦ ਨਹੀਂ, ਤਾਂ ਕਰਕੇ ਇੱਥੇ ਖਾਈਦੇ। ਸਕੂਲੋਂ ਆ ਕੇ ਇੱਥੋਂ ਖਾਈਦੇ ਪਰਾਂਠੇ, ਸਵਾਦ ਹੁੰਦੇ ਇਹਨਾਂ ਦੇ।
ਕਿੰਨੇ ਕੁ ਸਵਾਦ ਹੁੰਦੇ ਆ?
ਇਹਨਾਂ ਦੇ ਸਵਾਦ ਪੁੱਛੋ ਨਾ ਕਿ ਜਿਵੇਂ ਮਾਂ ਦੇ ਹੱਥ ਦੀ ਰੋਟੀ ਸਵਾਦ ਹੁੰਦੀ, ਉਸ ਤਰ੍ਹਾਂ ਹੀ।
ਵਾਹ ਭਾਜੀ ਦੇ ਖੁਸ਼ ਹੋ ਗਏ, ਖੁਸ਼ ਹੋ ਗਏ ਭਾਜੀ ਕਿ।
मैं लहरा इतनी सी है दिल की आरज़ू।
ਲਓ ਜੀ ਭਾਜੀ, ਲਓ ਜੀ, ਪਰੌਂਠਾ ਵੀ ਆ ਗਿਆ। ਇਹ ਯੂਨੀਵਰਸਿਟੀ ਦੇ ਭਾਜੀ ਨੇ, ਯੂਨੀਵਰਸਿਟੀ ਕਾਫੀ ਇਹਨਾਂ ਦੀ ਚਰਚਾ ਹੀ ਰਹਿੰਦੀ ਸੀ ਤੇ ਅੱਜ ਜਿਹੜੇ ਕਿ ਪਰਾਂਠੇ ਖਾਣ ਵੀ ਆਏ ਆ। ਲਓ ਜੀ, ਪਨੀਰ ਦੀ ਭੁਰਜੀ ਵੀ ਆ ਗਈ ਆ।
ਇਹਨਾਂ ਦੇ ਇਹਨਾਂ ਦੇ ਖਰਚੇ ਚਰਚੇ ਦੋਵੇਂ ਬੜੇ ਮਸ਼ਹੂਰ ਹੈ। ਕਿਆ ਖਾਓ।
ਕੀ ਕਹਿਣਾ ਚਾਹੋਗੇ ਤੁਸੀਂ ਭਾਜੀ, ਤੁਸੀਂ ਵੀ ਯੂਨੀਵਰਸਿਟੀ ਤੋਂ ਇੱਥੇ ਆਏ ਜੇ ਖਾਣ ਪੀਣ ਵਾਸਤੇ?
ਅ, ਬਿਲਕੁਲ ਭਾਜੀ, ਅ, ਸਭ ਤੋਂ ਵੱਡੀ ਗੱਲ ਆ ਕਿ ਸਾਨੂੰ ਭਾਜੀ ਦਾ ਨੇਚਰ ਬਹੁਤ ਵਧੀਆ ਲੱਗਦਾ। ਸੋ ਭਾਜੀ ਨਾਲ ਬਹੁਤ ਪਿਆਰ ਆ। ਜਦੋਂ ਵੀ ਕਦੇ ਅ, ਪਰੌਂਠਾ ਖਾਣ ਦਾ ਮਨ ਹੁੰਦਾ ਜਾਂ ਪਨੀਰ ਭੁਰਜੀ ਖਾਣ ਦਾ ਮਨ ਹੁੰਦਾ ਤਾਂ ਅਸੀਂ ਭਾ ਪ੍ਰਭ ਭਾਜੀ ਕੋਲ ਜ਼ਰੂਰ ਪਹੁੰਚਦੇ ਹਾਂ ਜੀ।
ਜੀ।
ਸੋ ਅ, ਯੂਨੀਵਰਸਿਟੀ ਅੰਦਰ ਹੋਸਟਲ ਦਾ ਖਾਣਾ ਖਾਣ ਤੋਂ ਬਾਅਦ 'ਚ ਵੀ ਅ, ਭਾਜੀ ਕੋਲ ਆ ਕੇ ਖਾਣ ਦੇ ਸਾਨੂੰ ਇੱਦਾਂ ਮਹਿਸੂਸ ਹੁੰਦਾ ਸੀ ਘਰ ਦਾ ਹੀ ਖਾਣਾ ਖਾ ਰਹੇ ਹਾਂ ਜੀ। ਸ਼ੁਕਰੀਆ ਜੀ।
ਪਰ ਜੇ ਦੇਖਿਆ ਜਾਵੇ ਮਾਰਕੀਟ ਦੇ ਵਿੱਚ ਹੋਰ ਵੀ ਦੁਕਾਨਾਂ ਹੈਗੀਆਂ ਵਾ, ਹੋਰ ਵੀ ਜਗ੍ਹਾ ਤੇ ਪਨੀਰ ਭੁਰਜੀ ਵੀ ਬਣਦੀ ਆ, ਪਰਾਂਠੇ ਵੀ ਬਣਦੇ ਆ, ਪਰ ਇੱਥੇ ਹੀ ਕਿਉਂ?
ਅ, ਦੇਖੋ ਜੀ, ਅ, ਮੈਂ ਪਹਿਲਾਂ ਹੀ ਗੱਲ ਕਰਤੀ ਹੈ ਕਿ ਭਾਜੀ ਹੋਣਾਂ ਨਾਲ ਬਹੁਤ ਸੋਹਣਾ ਪਿਆਰ ਆ ਸਾਡਾ ਤੇ ਅ, ਬਸ ਇਹ ਪਿਆਰ ਦੇ ਬੱਝੇ ਹੋਏ ਹੀ ਆਉਂਦੇ ਆ ਜੀ।
ਤੇ ਰੋਟੀ ਦਾ ਖਾਣਾ ਪੀਣਾ ਸਵਾਦ ਕਿਦਾਂ ਦਾ ਜੀ?
ਬਿਲਕੁਲ, ਬਹੁਤ ਵਧੀਆ ਜੀ, ਘਰ ਵਰਗਾ ਸਾਰਾ ਸਵਾਦ ਆ।
ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਪਨੀਰ ਭੁਰਜੀ ਵੀ ਖਾ ਰਹੇ, ਨਾਲ ਬ੍ਰੈਡ ਤੇ ਰੱਖ ਕੇ, ਕੀ ਕਹਿਣਾ ਚਾਹੋਗੇ?
ਬਸ ਜੀ, ਇਹ ਭਾਈ ਨਾਲ ਪਿਆਰ ਹੀ ਆ ਸਾਡਾ, ਜਿਹੜਾ ਭਾਈ ਕੋਲੋਂ ਖਿੱਚ ਕੇ ਲਿਆਉਂਦਾ ਬਾਰ-ਬਾਰ। ਇੱਕ ਮਸਾਲੇ ਤੇ ਇੱਕ ਭਾਈ ਦਾ ਪਿਆਰ, ਇਹ ਦੋਵੇਂ ਚੀਜ਼ਾਂ ਜਦੋਂ ਪੈ ਜਾਂਦੀ ਆ ਨਾ, ਪਨੀਰ ਦੀ ਭੁਰ- ਭੁਰਜੀ ਵੀ ਮਾਸ਼ਾਅੱਲਾ ਹੀ ਬਣ ਜਾਂਦੀ ਜੀ।
ਠੀਕ ਹੈ ਜੀ।
ਦਾ ਕਦਾ ਚੁੱਕਣਾ ਹੁਣ ਇੱਥੇ ਬਸ ਆਂਡਾ ਰੱਖਣਾ ਹੈ।
चलो मम्मी, उधर रखो।
ਸੋਹਣੀ ਖੁਸ਼ਬੂ ਆ ਰਹੀ ਹੈ।
ਇੱਕ ਪਨੀਰ ਸੈਂਡਵਿਚ ਲੱਗ ਗਿਆ ਜੀ।
ਹਾਂਜੀ।
ਤੇ ਇੱਕ ਲੱਗ ਗਿਆ ਤੁਹਾਡਾ ਐਗ ਸੈਂਡਵਿਚ, ਤਿਆਰ ਹੋ ਗਿਆ।
ਠੀਕ ਹੈ ਜੀ।
ਦੋ ਕੱਪ ਚਾਹ ਮੈਂ ਦੋ।